ਦੋਜੁਰਕ さん ਮੈਂ ਤਾਂ ਲੇਕਿਨ ਜਦ ਬਾਨਾ ਨੌਜਵਾਨਾਂ ਸੀ ਪ੍ਰੇਰਨਾ ਸਨੋ ਤੋਂ ਨੌਜਵਾਨਾਂ ਦੀ ਰੀਸਨ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਿਦਾ ਫੌਜਾ ਸਿੰਘ ਜੀ ਕੱਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ ਉਹਨਾਂ ਦਾ ਜਨਮ ਮਿਤੀ 1 ਅਪ੍ਰੈਲ 1911 ਨੂੰ ਬਿਆਸ ਪਿੰਡ ਜ਼ਿਲ੍ਹਾ ਲੰਧਰ ਵਿੱਚ ਹੋਇਆ ਉਹ 16 ਅਕਤੂਬਰ 2011 ਨੂੰ ਟ੍ਰਾਂਟੋ ਮੈਰਾਥਨ 8 ਕਿਲੋ 11 ਮਿੰਟ ਤੇ 6 ਸਕਿੰਟ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ 100 ਸਾਲਾਂ ਬੁਜ਼ੁਰਗ ਦੌੜਾਕ ਬਣੇ ਉਹਨਾਂ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕੀਤਾ ਗਿਆ ਔਰ ਉਹ ਫੋਟੋ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ ਦਾਲਾ ਪ੍ਰਕਾਸ਼ ਕੀਤਾ ਔਰ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ ਸਾਡੇ ਨੌਜਵਾਨਾਂ ਦੇ ਲਈ ਹਮੇਸ਼ਾ ਪ੍ਰੇਰਨਾ ਸਰੂਤ ਰਹਿਣਗੇ ਸੋ ਬੜੀ ਦੁਖੀ ਘੜੀ ਹੈ ਧਿਆਨ ਦਿਓ ਬਾਕ ਨੋਟਿਸ ਬਜ਼ੁਰਗ ਸੰਮੇਥਨ ਲੇਕਿਨ ਜਦਬਾਨਾ ਨੌਜਵਾਨਾਂ ਸੀ ਪ੍ਰੇਰਨਾ ਸਰੋਤ ਨੌਜਵਾਨਾਂ ਦੇ ਲਈ ਸਰ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਰ ਫੌਜਾ ਸਿੰਘ ਜੀ ਕੱਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹੋ ਉਹਨਾਂ ਦਾ ਜਨਮ ਮਿਤੀ 1 ਅਪ੍ਰੈਲ 1911 ਨੂੰ ਬਿਆਸ ਪਿੰਡ ਜ਼ਿਲ੍ਹਾ ਲੰਧਰ ਵਿੱਚ ਹੋਇਆ ਉਹ 16 ਅਕਤੂਬਰ 2011 ਨੂੰ ਕੈਨਟੋ ਮੈਰਾਥਨ 8 ਕਿਲੋ 11 ਮਿੰਟ ਤੇ 6 ਸੈਕਿੰਡ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ 100 ਸਾਲਾਂ ਬੁਢਲ ਦੌੜਾਕ ਬਣੇ ਉਹਨਾਂ ਦਾ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕੀਤਾ ਗਿਆ ਔਰ ਉਹ ਫੋਟੋ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ ਦਾਲਾ ਪ੍ਰਕਾਸ਼ ਕੀਤਾ ਔਰ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ ਸਾਡੇ ਨੌਜਵਾਨਾਂ ਦੇ ਲਈ ਹਮੇਸ਼ਾ ਪ੍ਰੇਰਨਾ ਸਰੂਤ ਰਹਣਗੇ ਸੋ ਬੜੀ ਦੁਖੀ ਘੜੀ ਹੈ ਧਿਆਨ ਦਿਓ ਉਹ ਨੋਟਿਸ ਬਜ਼ੁਰਗ ਸਨ ਮੈਂ ਤੁਹਾਨੂੰ ਲੇਕਿਨ ਜੱਦਬਾਨਾ ਨੌਜਵਾਨਾਂ ਸੀ ਪ੍ਰੇਰਨਾ ਸਰੂਤ ਨੌਜਵਾਨਾਂ ਦੀ ਰੀਸਾਂ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਰਤਾਜ ਸਿੰਘ ਜੀ ਕੱਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ ਉਹਨਾਂ ਦਾ ਜਨਮ ਮਿਤੀ 1 ਅਪ੍ਰੈਲ 1911 ਨੂੰ ਬਿਆਸ ਪਿੰਡ ਜ਼ਿਲ੍ਹਾ ਲੰਧਰ ਵਿੱਚ ਹੋਇਆ ਉਹ 16 ਅਕਤੂਬਰ 2011 ਨੂੰ ਟ੍ਰਾਂਟੋ ਮੈਰਾਥਨ 8 ਕਿਲੋ 11 ਮਿੰਟ ਤੇ 6 ਕਿਲੋ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ 100 ਸਾਲਾ ਬਜ਼ੁਰਗ ਦੌੜਾਕ ਬਣੇ ਉਹਨਾਂ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕੀਤਾ ਗਿਆ ਔਰ ਫੋਟੋਆ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ ਦਾੜਾ ਪ੍ਰਕਾਸ਼ ਕੀਤਾ ਔਰ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ ਸਾਡੇ ਨੌਜਵਾਨਾਂ ਦੇ ਲਈ ਹਮੇਸ਼ਾ ਪ੍ਰੇਰਨਾ ਸਰੂਤ ਰਹਿਣਗੇ ਸੋ ਬੜੀ ਦੁਖੀ ਘੜੀ ਹੈ ਧਿਆਨ ਦਿਓ ਬਬ ਨੋਟਿਸ ਬਜ਼ੁਰਗ ਸੰਮੇਥ ਤੁਮਨ ਲੇਕਿਨ ਜਜ਼ਬਾਨਾ ਨੌਜਵਾਨਾਂ ਸੀ ਪ੍ਰੇਰਨਾ ਸਰੂਤ ਨੌਜਵਾਨਾਂ ਦੇ ਰੀਸਨ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਦਾ ਫੌਜਾ ਸਿੰਘ ਜੀ ਕੱਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਦਾ ਜਨਮ ਮਿਤੀ 1 ਅਪ੍ਰੈਲ 1911 ਨੂੰ ਬਿਆਸ ਪਿੰਡ ਜ਼ਿਲ੍ਹਾ ਗੰਦਰ ਵਿੱਚ ਹੋਇਆ। ਉਹ 16 ਅਕਤੂਬਰ 2011 ਨੂੰ ਟ੍ਰਾਂਟੋ ਮੈਰਾਥਨ 8 ਕਿਲੋ 11 ਮਿੰਟ ਤੇ 6 ਸੈਕਿੰਡ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ 100 ਸਾਲਾ ਬੁਢਾ ਡੋੜਾਕ ਬਣੇ। ਉਹਨਾਂ ਦਾ ਨਾਂ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕੀਤਾ ਗਿਆ। ਔਰ ਉਹ ਫੋਟੋ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ ਦਾਲਾ ਪ੍ਰਕਾਸ਼ ਕੀਤਾ ਤੇ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ ਸਾਡੇ ਨੌਜਵਾਨਾਂ ਦੇ ਰੀਖ ਹਮੇਸ਼ਾ ਕੋਈ ਨਾ ਰੂਤ ਰਹਿਣਗੇ ਸੋ ਬੜੀ ਦੁਖਵੀਂ ਘੜੀ ਹੈ ਧਿਆਨ ਦਿਵਾਉ ਬਣ